ਪਾਲਤੂ ਪਸ਼ੂ ਦੀ ਗੱਲ ਤਾਂ ਹੋ ਗਈ ਹੈ, ਰਵਾਇਤੀ ਖੇਡਾਂ ਜਿੰਦਾ ਹੋ ਜਾਣਗੀਆਂ, ਅਵਾਰਾ ਪਸ਼ੂਆਂ ਦਾ ਮੁੱਦਾ
ਹਾਂਜੀ, ਹਰ ਰੋਜ਼ ਇਹਨਾਂ ਅਵਾਰਾ ਜਾਨਵਰਾਂ ਕਰਕੇ ਕਈ ਜਾਨਾਂ ਜਾਂਦੀਆਂ। ਪਾਰਕਾਂ 'ਚ ਡਰਦੇ ਜਾਂਦੇ ਨੇ, ਹੱਥ 'ਚ ਡੰਡਾ ਸੋਟਾ ਲੈ ਕੇ ਜਾਂਦੇ ਨੇ, ਡਰਦੇ ਜਾਂਦੇ ਨੇ।
ਜਾਂ ਹੱਥ ਡੰਡਾ ਲੈ
ਕੋਈ ਮਾਂ ਤੁਰੀ ਜਾ ਰਹੀ ਹੈ, ਝੁੰਡ ਦੇ ਨਾਲ ਕੁੱਤੇ ਆਉਂਦੇ ਨੇ, ਉਹਨਾਂ ਨੂੰ ਪੈ ਜਾਂਦੇ ਨੇ। ਇਹਨਾਂ ਨੂੰ ਸਟੈਰਲਾਈਜ਼ ਕਰਨ ਦਾ ਜੇ ਕੋਈ ਯਤਨ ਕਰਦੇ ਨੇ ਤਾਂ ਉਹ ਅਦਾਰੇ ਫਿਰ ਵਿੱਚ ਆ ਕੇ ਉਹਦੇ ਵਿੱਚ ਰੋਕ ਲਾ ਦਿੰਦੇ ਨੇ। ਤਾਂ ਕਿਲੇ ਰਾਏਪੁਰ ਦੀਆਂ ਖੇਡਾਂ ਤਾਂ ਲੋਕ ਵਿਦੇਸ਼ਾਂ ਤੋਂ ਦੇਖਣ ਆਉਂਦੇ ਨੇ। ਜਿਹੜੇ ਗਰੀਬ ਬੱਚਿਆਂ ਦਾ ਇਹ ਵੱਡੇ ਅਦਾਰੇ ਸਰਟੀਫਿਕੇਟ ਜ਼ਬਤ ਕਰ ਲੈਂਦੇ ਨੇ ਔਰ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ। ਵਿਧਾਇਕ ਨੂੰ ਲੋਕਾਂ ਨੇ, ਹਜ਼ਾਰਾਂ ਲੋਕਾਂ ਨੇ ਚੁਣ ਕੇ ਭੇਜਿਆ, ਤਾਂ ਵਿਧਾਇਕ ਕੋਲ ਜੇ ਜ਼ੀਰੋ ਆਵਰ ਜਾਂ ਕੁਐਸਚਨ ਆਵਰ ਹੋਏਗਾ ਤਾਂ ਹੀ ਆਪਣੀ ਗੱਲ ਰੱਖੇਗਾ।
ਗੱਲ ਰੱਖਣ ਲਈ ਸੋ ਪੰਜਾਬ ਦੀਆਂ ਮਿੰਨੀ ਓਲੰਪਿਕਸ ਸ਼ੁਰੂ ਹੋਣ ਜਾ ਰਹੀਆਂ ਨੇ, ਕਿਹਾ ਜਾ ਰਿਹਾ ਹੈ ਕਿਲਾ ਰਾਏਪੁਰ ਦੀਆਂ ਬਲਦਾਂ ਦੀਆਂ ਖੇਡਾਂ ਸ਼ੁਰੂ ਹੋਣਗੀਆਂ, ਬਲਦਾਂ ਦੇ ਦੌੜਾਂ ਤੇ ਲੋਕ ਬੜੇ ਖੁਸ਼ ਹੈਗੇ ਨੇ। ਪਰ ਇਹਦੇ ਨਾਲ ਹੀ ਇੱਕ ਦੂਜਾ ਪਹਿਲੂ ਆਪਾਂ ਇਸ ਤਸਵੀਰ ਦਾ ਦੇਖੀਏ ਕਿ ਪਾਲਤੂ ਪਸ਼ੂਆਂ ਨੂੰ ਤਾਂ ਹਰ ਕੋਈ ਹੁੰਗਾਰਾ ਭਰ ਰਿਹਾ, ਖੇਡਾਂ ਹੋਣੀਆਂ ਚਾਹੁੰਦੀਆਂ, ਪੁੱਤਾਂ ਵਾਂਗੂ ਸਾਂਭ ਕੇ ਰੱਖਿਆ ਜਾਂਦਾ, ਪਰ ਅਵਾਰਾ ਜਿਹੜੇ ਪਸ਼ੂ ਨੇ, ਭਾਵੇਂ ਉਹ 'ਚ ਕੁੱਤੇ ਹੋਣ, ਭਾਵੇਂ ਗਾਵਾਂ ਹੋਣ, ਭਾਵੇਂ ਬਲਦ ਹੋਣ, ਭਾਵੇਂ ਘੋੜੇ ਹੋਣ, ਜਿਨ੍ਹਾਂ ਨੂੰ ਸੜਕਾਂ ਤੇ ਛੱਡ ਦਿੱਤਾ ਜਾਂਦਾ, ਉਹ ਹਾਦਸਿਆਂ ਦਾ ਕਾਰਨ ਬਣਦੇ ਨੇ, ਆਪਣੀਆਂ ਜਾਨਾਂ ਵੀ ਜਾਂਦੀਆਂ, ਇਨਸਾਨਾਂ ਦੀਆਂ ਵੀ ਜਾਨਾਂ। ਸੋ ਅੱਜ ਸੈਸ਼ਨ ਦੇ ਵਿੱਚ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਨੇ ਇਹ ਮੁੱਦਾ ਚੁੱਕਿਆ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚੌਧਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਪਾਲਤੂ ਪਸ਼ੂ ਦੀ ਗੱਲ ਤਾਂ ਹੋ ਗਈ ਹੈ, ਰਵਾਇਤੀ ਖੇਡਾਂ ਜਿੰਦਾ ਹੋ ਜਾਣਗੀਆਂ, ਅਵਾਰਾ ਪਸ਼ੂਆਂ ਦਾ ਮੁੱਦਾ?
ਅਕਾਲ। ਹਾਂਜੀ, ਬਿਲਕੁਲ ਜੀ। Prevention of cruelty on animals ਦਾ ਜਿਹੜਾ ਅੱਜ ਬਿੱਲ ਗਵਰਨਮੈਂਟ ਵੱਲੋਂ, ਮਿਨਿਸਟਰ ਸਾਹਿਬ ਵੱਲੋਂ ਪੇਸ਼ ਕੀਤਾ ਗਿਆ, ਉਹਨੂੰ ਸਰਬਸੰਮਤੀ ਨਾਲ ਉਸ ਸਾਰੀਆਂ ਪਾਰਟੀਆਂ ਨੇ ਉਸ ਦੇ ਹੱਕ ਵਿੱਚ ਵੋਟ ਕੀਤਾ। ਔਰ ਉਸ ਦੇ ਦੌਰਾਨ ਮੈਂ ਪੁਆਇੰਟ ਆਫ ਆਰਡਰ ਮੰਗ ਕੇ ਸਪੀਕਰ ਸਾਹਿਬ ਤੋਂ ਸੀਐਮ ਪੰਜਾਬ ਦੀ ਹਾਜ਼ਰੀ 'ਚ ਪੰਚਾਇਤੀ ਰਾਜ ਮੰਤਰੀ, ਜਿਹੜੇ ਕਿ ਜਿਨ੍ਹਾਂ ਕੋਲ ਪੰਚਾਇਤਾਂ ਪਿੰਡਾਂ ਦਾ ਸਾਰਾ ਇੰਚਾਰਜ ਹੁੰਦੇ ਨੇ, ਮੰਤਰੀ ਨੇ, ਲੋਕਲ ਬਾਡੀ ਜਿਨ੍ਹਾਂ ਨੇ, ਜਿਹੜੀਆਂ ਲੋਕਲ ਬਾਡੀਜ਼ ਨੇ, ਇਹ ਮੈਂ ਮੁੱਦਾ ਇਸ ਕਰਕੇ ਉਠਾਇਆ ਹੈ ਕਿ ਅਕਸਰ ਤੁਸੀਂ ਦੇਖਿਆ ਹੋਵੇਗਾ ਮੇਰੇ ਹਲਕੇ ਦੇ ਵਿੱਚ ਵੀ, ਸਾਡੇ ਜਲੰਧਰ ਜ਼ਿਲ੍ਹੇ ਵਿੱਚ ਵੀ ਹਜ਼ਾਰਾਂ ਐਸੇ ਐਕਸੀਡੈਂਟ ਹੋਏ ਨੇ ਜਿਹੜੇ ਸਟ੍ਰੇ ਐਨੀਮਲਸ ਨੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਅਵਾਰਾ ਜਿਹੜੇ ਪਸ਼ੂ ਨੇ, ਜਿਨ੍ਹਾਂ ਨੂੰ ਜਿਹੜੇ ਸੜਕਾਂ ਤੇ ਉਹ ਫਿਰਦੇ ਨੇ ਔਰ ਹਰ ਰੋਜ਼ ਇਹਨਾਂ ਅਵਾਰਾ ਜਾਨਵਰਾਂ ਕਰਕੇ ਕਈ ਜਾਨਾਂ ਜਾਂਦੀਆਂ। ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਇਹਨਾਂ ਜਿਹੜੇ ਪਾਲਤੂ ਐਨੀਮਲਸ ਨੇ, ਪਾਲਤੂ ਜਿਹੜੇ, ਉਹਨਾਂ ਵਾਸਤੇ ਤਾਂ ਤੁਸੀਂ ਬਿੱਲ ਲੈ ਆਏ, ਅਸੀਂ ਉਹਦੀ ਸਪੋਰਟ ਕਰਦੇ ਹਾਂ, ਪਰ ਜਿਹੜੇ ਤੁਸੀਂ ਇਹ ਜਿਹੜੇ ਅਵਾਰਾ ਜਾਨਵਰ ਨੇ, ਡੌਗਸ ਨੇ, ਕੁੱਤੇ ਨੇ, ਗਾਵਾਂ ਨੇ, ਉਹ ਇਹਨਾਂ ਕਰਕੇ ਜਿਹੜੀਆਂ ਸਾਡੀਆਂ ਕੀਮਤੀ ਜਾਨਾਂ ਜਾ ਰਹੀਆਂ, ਉਹਦੇ ਤੇ ਵੀ ਤੁਸੀਂ ਸਰਕਾਰ ਵੱਲੋਂ ਕੋਈ ਅੱਜ ਐਲਾਨ ਕਰੋ ਜਾਂ ਇਹਦੇ ਵਿੱਚ ਕੋਈ ਅਮੈਂਡਮੈਂਟ ਲਿਆਓ।
ਜੀ।
ਅੱਜ ਤੁਸੀਂ ਦੇਖਦੇ ਹੋ ਕਿ ਸਵੇਰੇ ਬਜ਼ੁਰਗ ਪਾਰਕਾਂ 'ਚ ਡਰਦੇ ਜਾਂਦੇ ਨੇ, ਹੱਥ 'ਚ ਡੰਡਾ ਸੋਟਾ ਲੈ ਕੇ ਜਾਂਦੇ ਨੇ, ਡਰਦੇ ਜਾਂਦੇ ਨੇ।
ਜਾਂ ਹੱਥ ਡੰਡਾ ਲੈ ਕੇ,
ਔਰ ਕਈ ਕੇਸਾਂ 'ਚ ਤਾਂ ਮੈਂ ਦੇਖੇ ਨੇ ਲੋਕ ਆਪਣੇ ਪੇਰੈਂਟਸ ਨੂੰ ਡਿਸਕਰੇਜ ਕਰਦੇ ਨੇ ਕਿ ਤੁਸੀਂ ਜਿੰਮ ਚੱਲ ਜਾਓ, ਪਰ ਤੁਸੀਂ ਵਾਤਾਵਰਨ ਜਿੱਥੇ ਪੇੜ ਪੌਦੇ ਲੱਗੇ ਨੇ, ਫਰੈਸ਼ ਏਅਰ ਹੈ, ਉੱਥੇ ਨਾ ਜਾਓ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਕਿਤੇ ਕੋਈ ਐਸਾ ਇਨਸੀਡੈਂਟ ਉਹਨਾਂ ਦੇ ਪੇਰੈਂਟਸ ਨਾਲ ਨਾ ਹੋ ਜਾਏ।
ਕਿਸੇ ਨੂੰ ਬਲੇਮ ਵੀ ਨਹੀਂ ਕਰ ਸਕਦੇ ਫਿਰ।
ਬੱਚੇ ਡਰਦੇ ਨੇ। ਔਰ ਹਰ ਦੂਜੇ ਦਿਨ ਸੋਸ਼ਲ ਮੀਡੀਆ 'ਚ ਤੁਸੀਂ ਦੇਖਦੇ ਹੋ ਕਿ ਦਿਲ ਡਰਾਉਣ ਵਾਲੇ ਵੀਡੀਓ ਲੋਕ ਪਾਉਂਦੇ ਨੇ, ਜਿਹਦੇ ਵਿੱਚ ਦੇਖਦੇ ਹੋ ਕੋਈ ਬਜ਼ੁਰਗ ਤੁਰੀ ਜਾ ਰਹੇ ਨੇ, ਕੋਈ ਮਹਿਲਾ ਵਾ, ਸਾਡੀ ਕੋਈ ਮਾਂ ਤੁਰੀ ਜਾ ਰਹੀ ਹੈ, ਝੁੰਡ ਦੇ ਨਾਲ ਕੁੱਤੇ ਆਉਂਦੇ ਨੇ, ਉਹਨਾਂ ਨੂੰ ਪੈ ਜਾਂਦੇ ਨੇ।
ਹੌਰੀਬਲ।
ਤਾਂ ਮੇਰੀ ਇਹ ਬੇਨਤੀ, ਸੀਐਮ ਸਾਹਿਬ ਨੇ ਵੀ ਇਸ ਨੂੰ ਸੈਕਿੰਡ ਕੀਤਾ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਇਹਦੇ ਤੇ ਵੀ ਗਵਰਨਮੈਂਟ ਆਫ ਇੰਡੀਆ ਨਾਲ ਮਿਲ ਕੇ, ਕਿਉਂਕਿ ਐਸੇ ਕਈ ਅਦਾਰੇ ਨੇ ਜਿਹੜੇ ਇਹਨਾਂ ਤੇ ਕੋਈ ਐਕਸ਼ਨ ਜਾਂ ਕੋਈ ਇੱਦਾਂ ਦਾ ਇਹਨਾਂ ਨੂੰ ਫੜਨ ਦਾ ਜਾਂ ਇਹਨਾਂ ਤੇ ਕੋਈ ਇਹਨਾਂ ਨੂੰ ਸਟੈਰਲਾਈਜ਼ ਕਰਨ ਦਾ ਜੇ ਕੋਈ ਯਤਨ ਕਰਦੇ ਨੇ, ਤਾਂ ਉਹ ਅਦਾਰੇ ਫਿਰ ਵਿੱਚ ਆ ਕੇ ਉਹਦੇ ਵਿੱਚ ਰੋਕ ਲਾ ਦਿੰਦੇ ਨੇ। ਤਾਂ ਸੀਐਮ ਸਾਹਿਬ ਨੇ ਅੱਜ ਆਸ਼ਵਾਸਨ ਦਿੱਤਾ, ਮੈਂ ਉਮੀਦ ਕਰਦਾ ਹਾਂ ਕਿ ਸਰਕਾਰ ਇਹਦੇ ਤੇ ਜਲਦ ਤੋਂ ਜਲਦ ਕੋਈ ਕਾਰਵਾਈ ਕਰੇਗੀ।
ਚੌਧਰੀ ਸਾਹਿਬ, ਕਾਫੀ ਸਮਾਂ ਪਹਿਲਾਂ ਲੋਕਲ ਬਾਡੀ ਡਿਪਾਰਟਮੈਂਟ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀ, ਕਾਂਗਰਸੀ ਗਵਰਨਮੈਂਟ ਸੀਗੀ, ਮੇਰਾ ਮਿੱਤਰ ਨਾਮ ਰੱਖਿਆ ਗਿਆ ਸੀਗਾ ਡੌਗਸ ਦੀ ਸਟਰਲਾਈਜੇਸ਼ਨ ਦਾ।
ਹਾਂਜੀ,
ਤੇ ਕੀ ਲੱਗਦਾ ਤੁਹਾਨੂੰ ਕਿ ਉਹ ਨਹੀਂ ਇੰਨਾ ਸਕਸੈਸਫੁਲ ਹੋ ਪਾਇਆ, ਆਬਾਦੀ ਘਟੀ ਹੈ ਸਟ੍ਰੇ ਡੌਗਸ ਦੀ?
ਮੈਂ ਉਹੀ ਮਿਨਿਸਟਰ ਸਾਹਿਬ ਨੂੰ ਉੱਥੇ ਪੁਆਇੰਟ ਕੀਤਾ ਸੀਗਾ ਕਿ since local body minister was present there, ਮੈਂ ਉਹਨਾਂ ਨੂੰ ਆਹੀ ਬੇਨਤੀ ਕੀਤੀ ਹੈ ਕਿ ਜਿਹੜੀ ਕੋਈ ਐਸਾ ਤੁਸੀਂ ਕੋਈ ਪ੍ਰੋਜੈਕਟ ਪ੍ਰੋਗਰਾਮ ਪਿਛਲੀ ਗਵਰਨਮੈਂਟ ਤੋਂ ਆਇਆ ਹੈ, ਜਾਂ ਤਾਂ ਉਹਨੂੰ ਸਟ੍ਰੀਮਲਾਈਨ ਕਰੋ, ਪਰ ਫੌਰੀ ਤੌਰ ਤੇ ਜਿਹੜੇ ਅਵਾਰਾ ਪਸ਼ੂ ਸੜਕਾਂ ਤੇ ਤੁਰੇ ਫਿਰਦੇ ਨੇ, ਹੁਣ ਆਪਾਂ ਲੱਖਾਂ ਰੁਪਇਆਂ ਦੀਆਂ ਗੱਡੀਆਂ, ਐਂਬੂਲੈਂਸਸ, ਰੈਸਕਿਊ ਟੀਮਸ ਆਪਾਂ ਗਵਰਨਮੈਂਟ ਨੇ ਇਨਵੈਸਟਮੈਂਟ ਕਰਕੇ ਲਿਆਂਦੀਆਂ ਨੇ, ਹੋਂਦ ਚ ਲਿਆਂਦੀਆਂ, ਪਰ ਜਿਹੜੇ ਅਵਾਰਾ ਪਸ਼ੂ ਉੱਦਾਂ ਹੀ ਸੜਕਾਂ ਤੇ ਤੁਰੇ ਫਿਰਦੇ ਨੇ, ਉਹਨਾਂ ਨੂੰ ਕਾਬੂ ਕਰਨ ਤੇ ਵੀ ਆਪਾਂ ਵੱਡਾ ਕੋਈ ਫੈਸਲਾ ਲਈਏ। ਇਹ ਮੇਰੀ ਬੇਨਤੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਤੇ ਸਾਰੇ ਸਹਿਮਤ ਸੀਗੇ ਔਰ ਇਹਦੇ ਤੇ ਸਰਕਾਰ ਕੋਈ ਨਾ ਕੋਈ ਐਕਸ਼ਨ ਕਰੇਗੀ।
ਬਿਲਕੁਲ। ਕਿਲਾ ਰਾਏਪੁਰ ਦੀਆਂ ਖੇਡਾਂ ਤੁਸੀਂ ਵੀ ਕਿਸ
ਕਿਲਾ ਰਾਏਪੁਰ ਦੀਆਂ ਖੇਡਾਂ ਤਾਂ ਜਦੋਂ ਮੇਰਾ ਤਾਂ ਹਲਕਾ ਵਿਧਾਨ ਸਭਾ ਫਿਲੌਰ ਹੈ, ਫਿਲੌਰ ਔਰ ਜਿਹੜਾ ਦਾਖਾ ਹਲਕਾ ਹੈ ਸਾਡੀ ਨਾਲ ਸਾਂਝਾ ਸਾਂਝਾ, ਮਤਲਬ ਨਾਲ ਨਾਲ ਪਿੰਡ ਚੱਲਦੇ ਨੇ, ਤਾਂ ਕਿਲੇ ਰਾਏਪੁਰ ਦੀਆਂ ਖੇਡਾਂ ਤਾਂ ਲੋਕ ਵਿਦੇਸ਼ਾਂ ਤੋਂ ਦੇਖਣ ਆਉਂਦੇ ਨੇ, ਤਾਂ ਬਿਲਕੁਲ ਅੱਛੀ ਗੱਲ ਹੈ, ਜਿਹੜੀ ਪੁਰਾਣਾ ਸਾਡਾ ਵਿਰਸਾ ਹੈ ਉਹਨੂੰ ਕਾਇਮ ਕਰਨ ਵਾਸਤੇ ਜੇ ਕੋਈ ਗਵਰਨਮੈਂਟ ਬਿੱਲ ਲੈ ਕੇ ਆਉਂਦੀ ਹੈ, ਆਪੋਜੀਸ਼ਨ ਪਾਰਟੀ ਉਹਦੇ ਹੱਕ 'ਚ ਉਹਦੀ ਮਦਦ ਵੀ ਕਰਦੀ ਹੈ।
ਹਾਂ ਜੀ, ਸੈਸ਼ਨ 'ਚ ਅੱਜ ਐਜ਼ ਅ ਕਾਂਗਰਸ ਨੂੰ ਵਿਰੋਧੀ ਧਿਰ ਬੋਲਣ ਦਾ ਪੂਰਾ ਮੌਕਾ ਮਿਲਿਆ, ਸਮਾਂ ਦਿੱਤਾ ਗਿਆ, ਸੈਟੀਸਫਾਈਡ ਹੋ?
ਸੈਸ਼ਨ ਦੇ ਵਿੱਚ ਆ ਬਿੱਲਾਂ ਤੇ ਤਾਂ ਚਲੋ ਹੱਥ ਖੜਾ ਕੀਤਾ, ਮੈਨੂੰ ਵੀ ਮੌਕਾ ਮਿਲਿਆ। ਇਸ ਤੋਂ ਪਹਿਲਾਂ ਜਿਹੜਾ ਪ੍ਰਾਈਵੇਟ ਯੂਨੀਵਰਸਿਟੀਜ਼ ਦਾ ਆਇਆ, ਉਹਦੇ 'ਚ ਵੀ ਮੈਂ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਗਰੀਬ ਬੱਚਿਆਂ ਦਾ ਇਹ ਵੱਡੇ ਅਦਾਰੇ ਸਰਟੀਫਿਕੇਟ ਜ਼ਬਤ ਕਰ ਲੈਂਦੇ ਨੇ ਔਰ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ, ਉਹਨਾਂ ਨੂੰ ਉਹਨਾਂ ਦੇ ਸਰਟੀਫਿਕੇਟ ਵਾਪਸ ਨਹੀਂ ਕਰਦੇ, ਉਹਨਾਂ ਦਾ ਵੀ ਇੱਕ ਐਸਾ ਇੱਕ ਸਿਸਟਮ ਬਣਾਇਆ ਜਾਵੇ ਕਿ ਉਹਨਾਂ ਨੂੰ ਡਰ ਹੋਵੇ ਕਿ ਜੇ ਬੱਚਿਆਂ ਦੇ ਸਰਟੀਫਿਕੇਟਸ ਨਾਲ ਛੇੜਛਾੜ ਕੀਤੀ ਜਾਏਗੀ ਜਾਂ ਉਹਨਾਂ ਨੂੰ ਇਲੀਗਲੀ ਰੱਖਿਆ ਜਾਏਗਾ, ਡਿਟੇਨ ਕੀਤਾ ਜਾਏਗਾ, ਤਾਂ ਉਹਨਾਂ ਤੇ ਕਾਰਵਾਈ ਹੋਏਗੀ। ਉਹਦੇ ਨਾਲ ਨਾਲ ਜਿਹੜਾ ਅੱਜ ਵੱਡਾ ਮੁੱਦਾ ਹੈ, ਜਿਹੜਾ ਸਪੀਕਰ ਸਾਹਿਬ ਨੂੰ ਸਾਰੀ ਆਪੋਜੀਸ਼ਨ ਨੇ ਵੀ ਬੇਨਤੀ ਕੀਤੀ ਹੈ, ਤੁਸੀਂ ਵਿਧਾਨ ਸਭਾ ਦਾ ਸੈਸ਼ਨ ਕੱਲ੍ਹ ਤਾਂ ਕੁਝ ਹੋਇਆ ਨਹੀਂ, ਅੱਜ ਤੁਸੀਂ ਦੇਖੋ ਤਕਰੀਬਨ 2:30 ਵਜੇ ਸੈਸ਼ਨ ਸਮਾਪਤ ਹੋ ਗਿਆ ਹੈ। ਕੱਲ੍ਹ ਔਰ ਪਰਸੋਂ ਦੀ ਛੁੱਟੀ ਹੈ, ਸੋਮਵਾਰ ਨੂੰ 2 ਵਜੇ ਤੋਂ ਬਾਅਦ ਤੁਸੀਂ ਬੈਠਣਾ ਹੈ। ਔਰ ਸੈਸ਼ਨ ਦੇ ਵਿੱਚ ਵਿਧਾਇਕ ਕਿਉਂ ਆਉਂਦਾ ਹੈ? ਕਿਉਂਕਿ ਵਿਧਾਇਕ ਨੂੰ ਲੋਕਾਂ ਨੇ, ਹਜ਼ਾਰਾਂ ਲੋਕਾਂ ਨੇ ਚੁਣ ਕੇ ਭੇਜਿਆ, ਤਾਂ ਵਿਧਾਇਕ ਕੋਲ ਜੇ ਜ਼ੀਰੋ ਆਵਰ ਜਾਂ ਕੁਐਸਚਨ ਆਵਰ ਹੋਏਗਾ ਤਾਂ ਹੀ ਆਪਣੀ ਗੱਲ ਰੱਖੇਗਾ। ਤਾਂ ਉਮੀਦ ਹੈ ਕਿ ਜੇ ਸੈਸ਼ਨ ਵਧਾਇਆ ਤਾਂ ਜ਼ੀਰੋ ਆਵਰ ਵੀ ਰੱਖਣਗੇ, ਕੁਐਸਚਨ ਆਵਰ ਵੀ ਰੱਖਣਗੇ, ਸਮਾਂ ਵੀ ਦਿੱਤਾ ਜਾਏਗਾ।
ਬਿਲਕੁਲ ਠੀਕ ਹੈ। ਸੋ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਸਾਫ਼ ਕੀਤਾ ਹੈ ਕਿ ਪਾਲਤੂ ਪਸ਼ੂਆਂ ਦੀਆਂ ਦੌੜਾਂ ਦੀ ਗੱਲ ਤਾਂ ਠੀਕ ਹੈ ਕਿ ਲੋਕਾਂ ਲਈ ਇਹ ਇੱਕ ਪਾਰਟ ਆਫ ਐਂਟਰਟੇਨਮੈਂਟ ਵੀ ਹੈ, ਪਰ ਅਵਾਰਾ ਪਸ਼ੂਆਂ ਦਾ ਮਸਲਾ ਵੀ ਸਰਕਾਰਾਂ ਹੱਲ ਕਰਨ ਤਾਂ ਜੋ ਅਜਾਈਂ ਇਹ ਜਾਨਾਂ ਜਾਂਦੀਆਂ ਨੇ ਉਹਨਾਂ ਤੇ ਰੋਕ ਲੱਗੇ, ਲਗਾਮ ਲੱਗੇ ਤੇ ਸ਼ਿਕੰਜਾ ਕੱਸਿਆ ਜਾ ਸਕੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਇਹਦਾ ਹੁੰਗਾਰਾ ਵੀ ਭਰਿਆ। ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਕੀ ਮਿਲਦਾ, ਵੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।